ਹਾਂਜੀ ਬਾਈ ਜੀ, ਜਿਹੜੀ ਮੈਂ ਕੰਮ ਦੀ ਵੀਡੀਓ ਪਾਉਣਾ ਹੁੰਦਾ ਵੀ ਕੰਮ ਤੇ ਬੰਦਿਆਂ ਦੀ ਜ਼ਰੂਰਤ ਆ, ਕਈ ਬੰਦੇ ਕਹਿੰਦੇ ਵੀ ਜਾਣ ਕੇ ਕਰਦਾ। ਆਹਾ ਜੀ ਬੰਦੇ ਆ। ਬਾਈ ਕੀ ਬਣਾ ਰਹੇ ਹੋ?
ਇਹੀ ਬਾਈ ਸੋਫੇ।
ਸੋਫੇ, ਬੈੱਡ ਬੁੱਡ ਸਾਰਾ ਕੁਝ ਤਿਆਰ ਕਰਦੇ ਹੋ ਬਾਈ?
ਬੈੱਡ, ਸੋਫੇ, ਅਲਮਾਰੀਆਂ, ਸਾਰਾ ਡਰੈਸਿੰਗ ਸਾਰਾ ਕੁਝ ਤਿਆਰ ਕਰੀ ਬਾਈ।
ਓਕੇ ਓਕੇ ਭਾਜੀ, ਕਿੰਨਾ ਟਾਈਮ ਹੋ ਗਿਆ ਬਾਈ ਲੱਗੇ ਨੂੰ ਇੱਥੇ ਕੰਮ ਤੇ?
ਇੱਥੇ ਲੱਗੇ ਨੂੰ ਬਾਈ ਮੈਨੂੰ ਤਿੰਨ ਚਾਰ ਮਹੀਨੇ ਹੋ ਗਏ ਆ।
ਹਾਂਜੀ ਹਾਂਜੀ।
ਤੇ ਤੁਹਾਡੀ ਵੀਡੀਓ ਦੇਖ ਕੇ ਹੀ ਆਏ ਸੀ, ਤੁਸੀਂ ਪਾਈ ਸੀ ਪਹਿਲਾਂ ਵੀਡੀਓ ਤੇ ਤੁਹਾਨੂੰ ਨਾਲ ਸੰਪਰਕ ਕੀਤਾ ਸੀ ਕਾਲ ਤੇ, ਤੇ ਤੁਹਾਡੇ ਕਹਿਣ ਤੇ ਹੀ ਆਏ ਆ ਤੇ।
ਕਿਆ ਸਹੀ ਹੈ। ਓਕੇ ਭਾਈ, ਮਿਹਰਬਾਨੀ ਮੇਰਾ ਵੀਰ।
ਹਾਂਜੀ
ਚਲੋ ਯਾਰ, ਕਿਸੇ ਨੂੰ ਕੰਮ ਮਿਲਦਾ ਹਨਾ ਆਪਣੀ ਵੀਡੀਓ ਦੇਖ ਕੇ, ਬਹੁਤ ਚੰਗੀ ਗੱਲ ਆ।
ਹਾਂਜੀ ਹਾਂਜੀ।
ਬਾਕੀ ਹੋਰ ਵੀ ਕੰਮ ਨੇ, ਜਿੱਦਾਂ ਟਾਈਲਾਂ ਟੂਲਾਂ ਦਾ ਹੋ ਗਿਆ, ਸੱਤਾਂ ਦਾ ਕੰਮ ਹੋ ਗਿਆ ਸਾਰਾ। ਬਾਈ ਨੂੰ ਬੰਦੇ ਚਾਹੀਦੇ ਹੁੰਦੇ ਨੇ, ਤਾਂ ਹੀ ਮੈਂ ਵੀਡੀਓ ਪਾਉਣਾ ਹੁੰਦਾ। ਜਦੋਂ ਵੀ ਕਦੇ ਵੀ ਬੰਦੇ ਦੀ ਲੋੜ ਹੁੰਦੀ ਆ, ਫੇਰ ਮੈਂ ਵੀਡੀਓ ਪਾਉਣਾ ਹੁੰਦਾ ਬਾਈ, ਹਨਾ। ਬੇਫਾਲਤੂ ਵੀਡੀਓ ਪਾਉਣ ਦਾ ਕੀ ਫਾਇਦਾ ਐਵੇਂ। ਆ ਜਿਹੜਾ ਥੱਲੇ ਟਾਇਲ ਦਾ ਕੰਮ ਆ ਤੇ ਆਹ ਕੰਮ ਆ, ਇਹ ਵੀ ਇਹਨਾਂ ਬਾਈਆਂ ਦਾ ਕੰਮ ਆ। ਜੇ ਆਹ ਕਿਸੇ ਨੂੰ ਵਾਲਪੇਪਰ ਜਾਂ ਲਾਉਣਾ ਆਉਂਦਾ, ਇਹਦੀ ਵੀ ਬੰਦਿਆਂ ਦੀ ਲੋੜ ਹੁੰਦੀ ਆ ਹਨਾ ਜੀ। ਤੇ ਆਹ ਦੇਖੋ ਬੈੱਡ ਬਣ ਰਹੇ ਨੇ, ਸਾਰਾ ਕੁਝ ਬਕਸੇ ਬਣ ਰਹੇ ਨੇ। ਓਕੇ ਆ ਕੰਮ। ਸਤਿ ਸ੍ਰੀ ਅਕਾਲ ਜੀ। ਓਕੇ ਬਾਈ ਜੀ, ਮਿਲਦੇ ਆ।
ਓਕੇ ਬਾਈ ਜੀ।